ਮਾਨਯੋਗ ਕਮਿਸ਼ਨਰ ਪੁਲਿਸ ਅੰਦਰ ਸਰ ਫਰਜ਼ਦ ਕ੍ਰਿਪਟੀ ਸੰਪਰਕਰ ਦੇ ਦਸ਼ਮਾ ਦੇਸ਼ਾ ਦੇ ਉਤੇ ਜਿਹੜਾ ਯੋਗ ਨਸ਼ਾ ਦੇ ਸਾਡੀਆਂ ਟੀਮਾਂ ਵੱਲੋਂ ਲਗਾਤਾਰ ਕਾਰਵਾਈ ਕੀਤੀ ਜਾ ਰਹੀ ਹੈ ਜਿਸ ਦੇ ਤਹਿਤ ਸਾਡੇ ACP ਸਬਦ ਪਰਵੇਸ਼ ਚੋਪੜਾ ਜੀ ਤੇ ਇਹਨਾਂ ਦੇ ਐਸਐਚਓ ਫਰਜ਼ਦ ਰਜਿੰਦਰ ਸਿੰਘ ਐਸਐਚਓ ਸੁਲਤਾਨਪੁਰ ਮੰਡਲ ਵੱਲੋਂ ਦੋ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਜਿਸ ਦੇ ਵਿੱਚ ਲਵਦੀਸ ਅਤੇ ਇਸ ਲੱਭਾ ਤੇ ਚਾਂਦ ਸਿੰਘ ਜਿਹੜੇ ਦੋਨੇ ਦੋਨੋਂ ਜਿਹੜੇ ਸੁਲਤਾਨਪੁਰ ਦੇ ਰਹਿਣ ਵਾਲੇ ਨੇ ਇਹਨਾਂ ਦੇ ਨੂੰ ਗ੍ਰਿਫਤਾਰ ਕਰਕੇ ਮੁਕੱਦਮਾ ਨੰਬਰ ਚਾਰ ਜਿਹੜਾ थाना ਸੁਤਾਨਪੁਰ 21 ਸੀਗਨ ਡੀਪੀਐਸ ਵਿੱਚ ਦਰਜ ਕੀਤਾ ਗਿਆ ਇਹਨਾਂ ਦੋਵਾਂ ਗ੍ਰਾਮ ਮੌਕੇ ਦੇ ਉੱਤੇ 276 ਗ੍ਰਾਮ ਹੈਰੋਇਨ 2014 ਦੇ ਮਨੀ ਤੇ ਪਲੱਸ ਜਿਹੜਾ ਮੋਟਰਸਾਈਕਲੇ ਵਰਤ ਰਹੇ ਸਨ ਉਹ ਇਹਨਾਂ ਉਦੋਂ ਬਰਾਮਦ ਕੀਤਾ ਗਿਆ ਇਸ ਨੂੰ ਜਿਹੜਾ ਅਰੈਸਟ ਕਰਕੇ ਇਸਨੂੰ ਪੇਸ਼ ਅਦਾਲਤ ਕੀਤਾ ਗਿਆ ਇਸ ਦੇ ਉੱਤੇ ਜਿਹੜੀ ਹੋਰ ਤਕਤੀ ਸਾਡੇ ਵੱਲੋਂ ਜਾਰੀ ਹੈ ਇਸ ਤੇ ਵਰਨਣ ਜੋ ਗਿਆ ਵੀ ਇਹ ਦੋਵੇਂ ਦੋਸ਼ੀ ਜਿਹੜੇ ਪੁਰਾਣੇ ਨਰੋਰੀਅਸ ਕ੍ਰਿਮੀਨਲ ਨੇ ਲੱਤੀ ਸਿੰਘ ਦੇ ਉੱਤੇ ਪਹਿਲਾਂ ਹੀ 6 ਮਕਦਮੇ ਦਰਜ ਨੇ ਜਿਸ ਵਿੱਚ ਐਕਸਾਈਜ਼ ਐਕਟ ਦੇ ਮਕਦਮੇ ਸ਼ਾਮਿਲ ਨੇ ਇਸ ਤੋਂ ਇਲਾਵਾ ਚਾਂਦ ਸਿੰਘ ਦੇ ਉੱਤੇ ਦੋ ਮਕਦਮੇ ਦਰਜ ਨੇ ਜਿਸ ਦੇ ਵਿੱਚ ਇੱਕ ਐਕਸਾਈਜ਼ ਐਕਟ ਅਤੇ ਇੱਕ ਐਨਡੀਪੀਐਸਐਟ ਦਾ ਜਿਹੜਾ ਮਕਦਮਾ ਦਰਜ ਹੈ ਇਹਨਾਂ ਦੋਵਾਂ ਦੋਸ਼ੀਆਂ ਨੂੰ ਗ੍ਰਫਤਾਰ ਕਰਕੇ ਜਿਹੜਾ ਸਾਰੀ 체ਨ ਨੂੰ ਜਿਹੜਾ ਨੈਕਸਸ ਨੂੰ ਤੋੜਿਆ ਜਾਵੇਗਾ ਇਸ ਦੇ ਵਿੱਚ ਇਹਨਾਂ ਦੇ ਦੋ ਸਾਥੀ ਜਿਹੜੇ ਪਹਿਲਾਂ ਸਤਨਾਂ ਸਿੰਘ ਅਤੇ ਪ੍ਰਗਟ ਸਿੰਘ ਜਿਹੜੇ ਦੋ ਅਰੈਸਟ ਕੀਤੇ ਸਨ 57 ਪੁਲਿਸ ਵੱਲੋਂ ਜਿਸ ਦੇ ਵਿੱਚ ਮਕਦਮਾ ਨੰਬਰ 57/25 ਜਿਹੜਾ ਦਰਜ ਕੀਤਾ ਗਿਆ ਸੀਗਾ ਉਸ ਦੇ ਵਿੱਚ ਵੀ ਅਲਾਪ ਸਿੰਘ ਲੱਭਾ ਜਿਹੜਾ ਨਾਮੀਆ ਜਿਹੜਾ ਹੈ ਇਸ ਦੇ ਸਾਰੇ ਐਂਗਲਸ ਨੂੰ ਜਿਹੜਾ ਵਾਚ ਕਰਕੇ ਇਸ ਦੀ ਤਰਤੀਸ਼ ਨੂੰ ਹਰ ਐਂਗਲ ਤੋਂ ਦੇਖਦੇ ਹੋਏ ਜੋ ਨੋਮੀਨੇਟ ਕਰਕੇ ਇੱਕ ਕਾਨੂੰਨ ਮੁਤਾਬਕ ਕਾਰਵਾਈ ਕੀਤੀ ਜਾਵੇਗੀ